ਅਸੀਂ ਆਪਣੇ ਇਤਿਹਾਸ ਨੂੰ ਭੁੱਲ ਚੁੱਕੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਨਹੀਂ ਕਿਤੇ ਦੱਸਿਆ ਅੱਜ ਦੇ ਦਿਨ ਤੱਕ ਸਾਡੇ ਚਾਰ ਸਾਹਿਬਜ਼ਾਦਿਆਂ ਦਾ ਇਤਿਹਾਸ ਕੀ ਹੈ। ਕਦੇ ਆਪਣੇ ਬੱਚਿਆਂ ਨੂੰ ਜਾ ਕੇ ਕਿਹਾ ਕਿ ਪੰਜਾਂ ਪਿਆਰਿਆਂ ਦੇ ਨਾਂ ਕੀ ਹੈ? ਕਿਉਂ ਬਈ ਇੰਨੇ ਬੈਠੇ ਜੋ ਤੁਸੀਂ, ਤੁਸੀਂ ਕਿਸੇ ਨੇ ਇਹ ਕਿਹਾ ਵਾ ਕਿ ਗੁਰੂ ਗੋਬਿੰਦ ਸਿੰਘ ਨੇ ਆਪਣਾ ਪਰਿਵਾਰ ਕਾਹਦਾ ਕਰਕੇ ਵਾਰਿਆ ਹੈ? ਕਦੀ ਜਾ ਕੇ ਕਹਿਣਾ ਕੀਤਾ ਹੈ ਕਿਸੇ ਨੇ? ਅੱਜ ਜੇ ਮੈਂ ਕਿਸੇ ਨੂੰ ਕਹਿ ਦਾਂ ਕਿ ਤੁਹਾਡੇ ਵਿੱਚੋਂ ਅੰਮ੍ਰਿਤਧਾਰੀ ਕਿੰਨੇ ਨੇ, ਕਿਸੇ ਨੇ ਕਹਿਣਾ ਹੈ ਕਿ ਅਸੀਂ ਅੰਮ੍ਰਿਤਧਾਰੀ ਇੰਨੇ ਆ? ਕਾਹਦਾ ਕਰਕੇ ਭਲਾ? ਕਦੀ ਇੱਕ ਵਾਰੀ ਵੀ ਕਦੀ ਸੋਚਿਆ ਹੈ ਤੁਸੀਂ ਕਿ ਸਾਡੇ ਗੁਰੂਆਂ ਨੇ ਤਾਂ ਸਾਡੇ ਵਾਸਤੇ ਕੁਰਬਾਨੀ ਕਰ ਲਈ, ਅਸੀਂ ਅੰਮ੍ਰਿਤ ਵੀ ਨਹੀਂ ਛਕ ਸਕਦੇ, ਅਸੀਂ ਗੁਰੂ ਵਾਲੇ ਵੀ ਨਹੀਂ ਬਣ ਸਕਦੇ, ਅਸੀਂ ਗੁਰੂ ਦੇ ਅਨੁਸਾਰ, ਉਹਦੇ ਉਪਦੇਸ਼ ਦੇ ਅਨੁਸਾਰ ਚੱਲ ਵੀ ਨਹੀਂ ਸਕਦੇ? ਫੇਰ ਮੁੜ ਕੇ ਪਤਾ ਕੀ ਕਿਹਾ ਜਾਂਦਾ ਹੈ? ਲੈ ਕਈ ਮੋਨੇ ਜਿਹੜੇ ਆ, ਕਿਤੇ ਗੁਰੂ ਮਹਾਰਾਜ ਪੜ੍ਹ ਨਹੀਂ ਸਕਦੇ ਗੁਰੂ ਦੇ ਬਾਰੇ। ਗੁਰਮੁਖ ਪਿਆਰਿਓ, ਜਿਹੜੀ ਫੌਜ ਹੁੰਦੀ ਹੈ ਨਾ, ਜਿਹੜਾ ਆਪਣਾ ਇਤਿਹਾਸ ਹੁੰਦਾ, ਉਹ ਆਪਣਾ ਇਤਿਹਾਸ ਹੁੰਦਾ ਹੈ। ਜਿਹਦਾ ਕਰਕੇ ਜਿਹੜੇ ਗੁਰੂ ਮਹਾਰਾਜ ਨੇ ਪਰਿਵਾਰ ਵਾਰਿਆ, ਕੀ ਲੋੜ ਪਈ ਸੀ ਉਹਨੂੰ ਕੰਡਿਆਂ ਤੇ ਸੌਣ ਦੀ? ਨਾ ਕੰਡਿਆਂ ਤੇ ਸੌਂਦੇ, ਉਹ ਵੀ ਅਰਮਾਨ ਦੇ ਨਾਲ ਪਲੰਘਾਂ ਤੇ ਸੌਂਦੇ, ਪਰ ਉਹਨਾਂ ਨੇ ਕੰਡਿਆਂ ਤੇ ਸੌਂ ਕੇ ਤੁਹਾਨੂੰ ਨਸੀਹਤ ਦਿੱਤੀ ਹੈ, ਕਹਿਣਾ ਕੀਤਾ ਕਿ ਮੇਰਾ ਜਿਹੜਾ ਆਉਣ ਵਾਲਾ ਜਿਹੜਾ ਸਿੱਖ ਹੋਵੇਗਾ, ਉਹ ਖਾਲਸਾ ਹੋਵੇਗਾ। ਜਦੋਂ ਇਤਿਹਾਸ ਸਰਵਣ ਕਰੇਗਾ ਤੇ ਉਹ ਗੱਲ ਸਮਝੇਗਾ ਕਿ ਸਾਡੇ ਗੁਰੂ ਕੰਡਿਆਂ ਤੇ ਸੁੱਤੇ ਨੇ, ਅਸੀਂ ਭਲਾ ਆਪਣੀ ਸਿੱਖੀ ਵੀ ਨਹੀਂ ਰੱਖ ਸਕਦੇ, ਅਸੀਂ ਗੁਰੂ ਦੇ ਅਨੁਸਾਰ ਚੱਲ ਵੀ ਨਹੀਂ। ਗੁਰੂ ਮਹਾਰਾਜ ਨੇ ਕੀ, ਰਹਿਣੀ ਰਹੇ ਸੋਈ ਸਿੱਖ ਮੇਰਾ, ਅੱਗੇ ਕੀ ਕਿਹਾ ਹੈ? ਉਹ ਸਾਹਿਬ ਮੈਂ ਉਸ ਕਾ ਚੇਰਾ। ਸਾਨੂੰ ਵਿਚਾਰ ਕੀਤੀ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਊਂ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ। ਕਿਉਂ ਬਈ? ਗੁਰੂਆਂ ਨੇ ਕਿਹਾ ਨਾ, ਹੋਰ ਤਾਂ ਨਹੀਂ ਕਿਸੇ ਨੇ ਕਿਹਾ। ਤੇ ਅੱਜ ਮੇਰੇ ਵੀਰ ਬੜੀ ਛੇਤੀ ਸਵਾਲ ਕਰ ਦਿੰਦੇ, ਲੈ ਇਹ ਤਾਂ ਗੁਰੂ ਗੋਬਿੰਦ ਸਿੰਘ ਨੇ ਤਿਆਰ ਕੀਤੇ, ਪਹਿਲੇ ਤਾਂ ਗੁਰੂ ਇਹ ਇਸ ਤਰ੍ਹਾਂ ਹੀ ਰਹੇ। ਨਹੀਂ ਗੁਰਮੁਖ ਪਿਆਰਿਓ, ਆਪਣੇ ਇਤਿਹਾਸ ਨੂੰ ਫੋਲੋ। ਤੁਹਾਡੇ ਵਾਸਤੇ ਬੱਚਿਆਂ ਨੇ, ਨਿੱਕਿਆਂ ਨਿੱਕਿਆਂ ਨੇ ਕੁਰਬਾਨੀਆਂ ਕੀਤੀਆਂ ਨੇ, ਤੇ ਸਾਹਮਣੇ ਆਪਣੇ ਬੱਚਿਆਂ ਨੂੰ ਸ਼ਹੀਦ ਕਰਵਾ ਕੇ ਤੇ ਫੇਰ ਵੀ ਗੁਰੂ ਮਹਾਰਾਜ ਕੰਡਿਆਂ ਤੇ ਸੌਂ ਕੇ ਤੇ ਦਮਦਮਾ ਸਾਹਿਬ ਜਾਂਦੇ ਨੇ, ਫੇਰ ਦਮਦਮਾ ਸਾਹਿਬ ਪਹੁੰਚਦੇ। ਵੇਖੋ ਇਤਿਹਾਸ ਤੁਹਾਡਾ। ਹੋ ਸਕਦਾ ਹੈ ਕਿ ਗੁਰੂ ਗੋਬਿੰਦ ਸਿੰਘ ਤੋਂ ਬਾਅਦ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਨਾ ਹੀ ਮਿਲਦੇ, ਉਹ ਕਿਉਂਕਿ ਉਸ ਟਾਈਮ ਤੇ ਜਿਹੜੇ ਰਾਜਿਆਂ ਨੇ ਸੰਭਾਲ ਲਿਆ ਸੀ ਉਹ, ਅਤੇ ਜਿਹੜੇ ਗੁਰੂਆਂ ਦੇ ਪਰਿਵਾਰ ਦੇ ਜਿਹੜੇ ਸਾਡੇ ਤੋਂ ਦੂਰ, ਉਹਨਾਂ ਨੇ ਸੰਭਾਲਿਆ, ਰਾਮ ਰਾਏ ਵਰਗੇ। ਗੁਰੂ ਗੋਬਿੰਦ ਸਿੰਘ ਜੀ ਦੇ ਇੱਕ ਬੰਨੇ ਸਾਰਾ ਪਰਿਵਾਰ ਸ਼ਹੀਦ ਕਰਵਾ ਲਿਆ, ਦਮਦਮਾ ਸਾਹਿਬ ਪਹੁੰਚੇ ਨੇ ਤੇ ਉੱਥੇ ਜਦੋਂ ਇਕੱਠੇ ਹੋਏ ਨੇ ਤੇ ਮਾਤਾ ਨੇ ਆਣ ਕੇ ਪੁੱਛਿਆ ਹੈ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਹਾਂਜੀ, ਤੁਸੀਂ ਦੱਸੋ ਜੀ, ਆਪਣੇ ਪੁੱਤਰ ਕਿੱਥੇ ਨੇ? ਉੱਥੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕਹਿਣਾ ਕੀਤਾ ਹੈ, ਆਪਣੇ ਪੁੱਤਰ ਸਾਰੇ ਸ਼ਹੀਦ। ਇਨ ਪੁੱਤਰਨ ਕੀ ਰੀਤ ਮੈਂ ਵਾਰ ਦੀਏ ਸੁਤ ਚਾਰ, ਚਾਰ ਮੂਏ ਤੇ ਕਿਆ ਹੁਆ, ਜੀਵਤ ਕਈ। ਇਹ ਕਿਹਨੇ ਕਿਹਾ ਹੈ? ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਇਨ ਪੁੱਤਰਨ ਕੀ ਰੀਤ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੇ ਕਿਆ ਹੁਆ, ਜੀਵਤ ਕਈ। ਤੇ ਕੀ ਆਪਾਂ ਜੀਵਤ ਕਈ ਹਜ਼ਾਰ ਹੈਗੇ? ਕਿਉਂ ਬਈ? ਆਪਾਂ ਚੱਲਣਾ ਕਿ ਨਹੀਂ ਚੱਲਣਾ? ਹੁਣ ਹੀ ਆਪਾਂ ਚੱਲ ਪਈਏ, ਆਪਾਂ ਹੁਣ ਹੀ ਗੁਰੂ ਨੂੰ ਕਹਿ ਦਈਏ, ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਪਿੱਛੇ ਭੁੱਲਾਂ ਹੋ ਗਈਆਂ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤੇ ਉਹਨੂੰ ਗੁਰਮੁਖ ਪਿਆਰਿਓ ਭੁੱਲਿਆ ਨਹੀਂ ਜੋ ਕਹਿੰਦੇ। ਇੱਥੇ ਹੀ ਅੰਮ੍ਰਿਤ ਸੰਚਾਰ ਰੱਖੋ। ਜਿੰਨੀਆਂ ਮੇਰੀਆਂ ਭੈਣਾਂ ਬੈਠੀਆਂ ਨੇ, ਜਿੰਨੇ ਮੇਰੇ ਵੀਰ ਬੈਠੇ ਨੇ, ਇਹ ਵਿਚਾਰ ਧਾਰ ਕੇ ਜਾਓ, ਅਸੀਂ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦੇ ਉੱਤੇ ਇੰਨਾ ਜ਼ੁਲਮ ਹੋਇਆ ਹੈ, ਅੱਜ ਅਸੀਂ ਗੁਰੂ ਮਹਾਰਾਜ ਦੇ ਘਰ ਦੇ ਵਿੱਚ ਇਹ ਵਿਚਾਰ ਕਰਕੇ ਜਾਂਦੇ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਤਾਂ ਕੁਰਬਾਨੀ ਤਾਂ ਕਰ ਨਹੀਂ ਸਕਦੇ, ਅਸੀਂ ਆਪਣਾ ਕੇਸ ਤੇ ਰੱਖ ਹੀ ਸਕਦੇ ਹਾਂ। ਅੱਜ ਹੀ ਜਾ ਕਰਕੇ ਜਾਓ, ਕਹਿ ਕੇ ਜਾਓ ਕਿ ਮਹਾਰਾਜ, ਅੱਜ ਹੀ ਆ ਕਮੇਟੀ ਵਾਲਿਆਂ ਨੂੰ ਕਹਿੰਦੇ ਆ ਵੀ ਅੰਮ੍ਰਿਤ ਸੰਚਾਰ ਰੱਖੋ ਇੱਥੇ ਕਿਸੇ ਦਿਨ, ਤੁਸੀਂ ਕਰਾਓ ਅੰਮ੍ਰਿਤ ਸੰਚਾਰ ਇੱਥੇ, ਆਪਾਂ ਨੂੰ ਪਤਾ ਲੱਗੇ ਬਈ ਇਹਨਾਂ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਦੇ ਅਨੁਸਾਰ ਸਾਰਿਆਂ ਨੇ ਚੱਲਣਾ ਕੀਤਾ ਹੈ, ਉਹਦੇ ਅਨੁਸਾਰ ਆਪਣੇ ਜੀਵਨ ਨੂੰ ਇਹਨਾਂ ਨੇ ਬਤੀਤ ਸ਼ੁਰੂ ਕੀਤਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣੀ ਬਾਣੀ ਦੇ ਵਿੱਚ ਸਾਰੇ ਵਿਚਾਰ ਦੇ ਗਏ ਨੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ। ਹੋਰ ਤਾਂ ਕੁਝ ਨਹੀਂ ਰਹਿ ਗਿਆ। ਕਿਉਂ ਬਈ ਗੁਰਮੁਖ ਪਿਆਰਿਓ, ਕਿ ਰਹਿ ਗਿਆ ਕੁਛ? ਹੁਣ ਦਮਦਮਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਤੁਸੀਂ ਮੰਨਦੇ ਜੋ ਨਾ, ਇਹ ਦਮਦਮਾ ਸਾਹਿਬ ਭਾਈ ਮਨੀ ਸਿੰਘ ਪਾਸੋਂ ਆਪ ਹਾਲੇ ਵੇਖੋ, ਧੰਨ ਗੁਰੂ ਗੋਬਿੰਦ ਸਿੰਘ ਦਾ ਜਿਗਰਾ ਵੇਖੋ, ਸਾਰਾ ਪਰਿਵਾਰ ਵਾਰ ਲਿਆ ਹੈ, ਫੇਰ ਵੀ ਦਮਦਮਾ ਸਾਹਿਬ ਦੇ ਵਿੱਚ ਬਹਿ ਕੇ ਸਾਰਿਆਂ ਦੇ ਨਾਲ ਵਿਚਾਰਾਂ ਕੀਤੀਆਂ ਨੇ। ਵਿਚਾਰਾਂ ਕਰਨ ਦਾ ਉਪਰੰਤ ਗੁਰਮੁਖ ਪਿਆਰਿਓ ਤੇ ਗੁਰੂ ਮਹਾਰਾਜ ਦੀਆਂ ਉੱਥੇ ਬੀੜਾਂ ਲਿਖੀਆਂ ਗਈਆਂ ਨੇ, ਦੋ ਕਹਿੰਦੇ ਲਿਖੀਆਂ ਗਈਆਂ, ਇੱਕ ਭਾਈ ਮਨੀ ਸਿੰਘ ਨੇ ਲਿਖੀ, ਇੱਕ ਬਾਬਾ ਦੀਪ ਸਿੰਘ ਨੇ। ਦਮਦਮਾ ਸਾਹਿਬ ਆਪ ਇੱਥੋਂ ਚੱਲਦੇ ਨੇ, ਨੰਦੇੜ ਪਹੁੰਚਦੇ। ਜਦੋਂ ਨੰਦੇੜ ਪਹੁੰਚੇ ਨੇ ਤੇ ਕਹਿੰਦੇ ਰਸਤੇ ਦੇ ਵਿੱਚ ਹੀ ਹਾਲੇ ਸੀ। ਤੁਹਾਨੂੰ ਇੱਥੇ ਦੱਸਣਾ ਜ਼ਰੂਰੀ ਹੈ, ਕਿਉਂਕਿ ਆਪਾਂ ਇਤਿਹਾਸ, ਤੁਹਾਨੂੰ ਪਹਿਲਾਂ ਵੀ ਕਹਿੰਦੇ ਕਿ ਇਤਿਹਾਸ ਦੀ ਜਾਣਕਾਰੀ ਰੱਖਣੀ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੰਨਾ ਚਿਰ ਆਪਾਂ ਆਪਣੇ ਇਤਿਹਾਸ ਦੀ ਜਾਣਕਾਰੀ ਨਹੀਂ ਨਾ ਰੱਖਦੇ, ਓਨਾ ਚਿਰ ਆਪਾਂ ਕਦੀ ਵੀ ਕੁਝ ਪ੍ਰਾਪਤ ਨਹੀਂ ਜੋ ਕਰ ਸਕਦੇ। ਆਪਾਂ ਨੂੰ ਆਹ ਗੁਰਮਤਿ ਸਮਾਗਮ ਮਨਾਉਣੇ ਆ ਬੜੇ, ਕਿਉਂਕਿ ਹੁਣ ਸੰਗਤ ਜਿਸ ਤਰ੍ਹਾਂ ਜੁੜੀ ਹੈ ਨਾ, ਇਹ ਵੀ ਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ ਤਾਂ ਫਿਰ ਜੁੜਦੀ, ਉਸ ਤਰ੍ਹਾਂ ਨਹੀਂ ਜੁੜਦੀ। ਕਿਉਂਕਿ ਇਹਨਾਂ ਨੂੰ ਪਤਾ ਲੱਗਦਾ, ਹਾਂ ਬਈ ਅਸੀਂ ਰੋਟੀਆਂ ਖਾਣ ਵਾਸਤੇ, ਲੰਗਰ ਖਾਣ ਵਾਸਤੇ ਹੀ ਨਹੀਂ ਆਏ, ਅਸੀਂ ਗੁਰੂ ਘਰੋਂ ਕੁਝ ਲੈਣ ਵਾਸਤੇ ਵੀ ਆਏ। ਹੁਣ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਜਦੋਂ ਹਜੂਰ ਸਾਹਿਬ ਨੂੰ ਨੰਦੇੜ ਨੂੰ ਚੱਲੇ ਨਾ, ਰਸਤੇ ਦੇ ਵਿੱਚ ਪਤਾ ਲੱਗ ਗਿਆ। ਕਿਹਦਾ ਭਲਾ? ਔਰੰਗਜ਼ੇਬ ਬਾਦਸ਼ਾਹ ਜਿਹੜਾ ਆ ਉਹ ਪੂਰਾ ਹੋ ਗਿਆ। ਔਰੰਗਜ਼ੇਬ ਬਾਦਸ਼ਾਹ, ਵੇਖੋ ਹੈਰਾਨਗੀ ਵਾਲੀ ਗੱਲ ਆ, ਅੱਜ ਕੱਲ੍ਹ ਨਾ ਕਿਤੇ ਇਹਨੂੰ ਦੂਸਰੇ ਬੰਨੇ ਨਾ ਲੈ ਜਿਓ। ਤੁਹਾਡੇ ਨਾਲ ਇੱਕ ਮੈਂ ਵਿਚਾਰ ਕਰਨ ਲੱਗਾ ਹਾਂ। ਕਈ ਵਾਰ ਸੋਚਣ ਜਿਹੜੀ ਸ਼ਕਤੀ ਹੈ ਨਾ, ਆਪਾਂ ਗਲਤ ਬੰਨੇ ਲੈ ਜਾਂਦੇ ਹਾਂ। ਇਹ ਵਿਚਾਰ ਹੈ ਕਿ ਇੱਕ ਜਣਾ ਹੀ ਆਪਾਂ ਆਹਨੇ ਆਂ, ਇੱਕੋ ਹੀ ਕਹਿੰਦੇ ਆ ਕਿ ਸਾਡਾ ਹੀ ਗੁਰੂ ਹੈ, ਤੇ ਦੂਜੀਆਂ ਪਾਰਟੀਆਂ ਨੂੰ ਕਹਿੰਦੇ ਦੂਜਾ ਗੁਰੂ ਹੀ ਨਹੀਂ ਕਿਸੇ ਦਾ। ਅੱਜ ਚੱਲ ਰਿਹਾ ਹੈ ਨਾ ਇਹ ਕੰਮ। ਅੱਜ ਲੋੜ ਕਿਹਦੀ? ਸਾਰਿਆਂ ਦਾ ਗੁਰੂ। ਜਿਹੜਾ ਸਿੱਖ ਹੈ ਨਾ, ਉਹ ਭਾਵੇਂ ਕਿਸੇ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੈ, ਉਹਦਾ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਇੱਕ ਹੈ, ਕੋਈ ਵੀ ਹੋਵੇ, ਸਾਰਿਆਂ ਵਾਸਤੇ। ਹੁਣ ਵੇਖੋ ਗੁਰੂ ਗੋਬਿੰਦ ਸਿੰਘ ਦਾ ਸਮਾਂ, ਇੱਕ ਬੰਨੇ ਪਿਤਾ ਨੂੰ ਸ਼ਹੀਦ ਕਰਨ ਵਾਲਾ ਕੌਣ ਸੀ? ਔਰੰਗਜ਼ੇਬ ਬਾਦਸ਼ਾਹ। ਦੂਸਰੇ ਬੰਨੇ ਫਿਰ ਗੁਰੂ ਗੋਬਿੰਦ ਸਿੰਘ ਨੂੰ ਪਤਾ ਲੱਗਦਾ ਹੈ ਕਿ ਔਰੰਗਜ਼ੇਬ ਬਾਦਸ਼ਾਹ ਜਿਹੜਾ ਹੈ ਉਹ ਪੂਰਾ ਹੋ ਗਿਆ, ਪਰ ਆਂਹਦੇ ਉਸ ਵਕਤ ਤੇ ਮੁਲਾਕਾਤ ਨਹੀਂ ਹੋਈ। ਉਹਨੇ ਮਾਫੀ ਮੰਗੀ ਹੈ, ਔਰੰਗਜ਼ੇਬ ਨੇ ਕਹਿਣਾ ਕੀਤਾ ਹੈ ਕਿ ਮੇਰੇ ਕੋਲ ਬਹੁਤ ਜ਼ਿਆਦੀਆਂ ਗਲਤੀਆਂ ਹੋ ਗਈਆਂ, ਮੈਨੂੰ ਮਾਫ ਕਰੋ। ਫਿਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਉਹ ਪੂਰਾ ਹੁੰਦਾ ਤੇ ਵਾਪਸ ਆਉਂਦੇ ਨੇ। ਇਹਦੇ ਗੁਰੂ ਔਰੰਗਜ਼ੇਬ ਦੇ ਪੁੱਤਰਾਂ ਦੇ ਵਿੱਚ, ਬਹਾਦਰ ਸ਼ਾਹ ਦੇ ਉਹਦੇ ਪੁੱਤਰਾਂ ਦੇ ਵਿੱਚ ਲੜਾਈ ਪੈ ਜਾਂਦੀ ਹੈ ਗੱਦੀ ਦੀ। ਉਸ ਵਕਤ ਤੇ ਫਿਰ ਵੇਖੋ ਗੁਰੂ ਗੋਬਿੰਦ ਸਿੰਘ ਦਾ ਕਿੱਡਾ ਵੱਡਾ ਜਿਗਰਾ ਹੈ। ਉਸ ਵਕਤ ਤੇ ਫਿਰ ਬਹਾਦਰ ਖਾਂ ਦਾ ਉਸ ਵਕਤ ਤੇ ਫਿਰ ਮਦਦ ਕਰਕੇ ਬਹਾਦਰ ਖਾਂ ਨੂੰ ਰਾਜ ਦਿਵਾਉਂਦੇ ਨੇ ਗੁਰੂ ਗੋਬਿੰਦ ਸਿੰਘ ਜੀ। ਰਾਜ ਦਵਾ ਕੇ ਆਪ ਇਹ ਹਜੂਰ ਸਾਹਿਬ ਨੂੰ ਚਲੇ ਜਾਂਦੇ, ਹਜੂਰ ਸਾਹਿਬ ਨੂੰ ਜਾਂਦੇ ਨੇ। ਉੱਥੇ ਜਾ ਕੇ ਇਹਨਾਂ ਨੇ ਜ਼ੁਲਮ ਕੀਤਾ, ਉਹਨਾਂ ਦੋ ਜਣਿਆਂ ਨੂੰ, ਮੁਸਲਮਾਨਾਂ ਨੂੰ ਕਹਿਣਾ ਕੀਤਾ ਹੈ ਕਿ ਇਤਿਹਾਸ ਦੇ ਵਿੱਚ ਮਿਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਨੂੰ ਦੋ ਮੁਗਲਾਂ ਨੇ ਜ਼ਖਮੀ ਕੀਤਾ ਹੈ ਉੱਥੇ। ਉੱਥੇ ਪਹਿਲਾਂ ਜਾਂਦਿਆਂ ਹੀ ਤੁਹਾਨੂੰ ਪਤਾ ਹੀ ਹੈ ਕਿ ਬੰਦੇ ਬਹਾਦਰ ਦਾ ਆਪਾਂ ਇਤਿਹਾਸ ਕਿਤੇ ਫਿਰ ਸਮਾਂ ਮਿਲਿਆ, ਕਿਤੇ ਆਪਾਂ ਫਿਰ ਬਿਆਨ ਕਰਾਂਗੇ, ਕਿਉਂਕਿ ਅੱਜ ਇੱਕ ਦੁੱਖ ਦੀ ਗੱਲ ਜ਼ਰੂਰ ਹੈ, ਸਾਡਾ ਜਿਹੜਾ ਅਸਲੀ ਇਤਿਹਾਸ ਹੈ ਉਹਨੂੰ ਮਿਟਾਇਆ ਜਾ ਰਿਹਾ ਹੈ। ਬੰਦੇ ਬਹਾਦਰ ਦਾ ਕੋਈ ਨਾਂ ਨਹੀਂ ਰਿਹਾ। ਕਿਤੇ ਤੁਸੀਂ ਹਜ਼ੂਰ ਸਾਹਿਬ ਜਾਇਓ, ਉੱਥੇ ਵੀ ਪਹਿਲਾਂ ਉਸ ਗੁਰਦੁਆਰੇ ਦਾ ਨਾਂ ਸੀ ਬੰਦਾ ਬਹਾਦਰ ਸਿੰਘ ਗੁਰਦੁਆਰਾ, ਉਸ ਗੁਰਦੁਆਰੇ ਦਾ ਨਾਂ ਸੀ ਪਹਿਲਾਂ। ਜਾ ਕੇ ਅੱਜ ਨਾ ਕਿਤੇ ਹਜ਼ੂਰ ਸਾਹਿਬ ਤੁਸੀਂ ਗਏ ਨਾ ਕਿਤੇ ਮੱਥਾ ਟੇਕਣ ਵਾਸਤੇ, ਉਸ ਗੁਰਦੁਆਰੇ ਕਿੱਥੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਬੰਦੇ ਬਹਾਦਰ ਨੂੰ ਭੇਜਿਆ, ਜਿਹਨੇ ਜ਼ੁਲਮ ਕਰ ਲੜ ਕੇ ਤੇ ਆਪਣੇ ਛੋਟੇ ਬੰਦੇ ਬਹਾਦਰ ਨੇ 3 ਸਾਲ ਦੇ ਬੱਚੇ ਦਾ ਕਲੇਜਾ ਕੱਢ ਕੇ ਤੇ ਮੂੰਹ ਦੇ ਵਿੱਚ ਪਵਾਇਆ ਸੀ, ਉਹ ਬੰਦਾ ਬਹਾਦਰ ਸੀ। ਤੇ ਜਿਹਨੂੰ ਅੱਜ ਤੁਸੀਂ ਭੁੱਲ ਚੁੱਕੇ ਹੋ, ਜਿਹਦਾ ਨਾਂ ਭੁੱਲ ਚੁੱਕੇ ਹੋ, ਸਾਡੀਆਂ ਕਿਤਾਬਾਂ ਦੇ ਵਿੱਚੋਂ ਜਿਹਦਾ ਨਾਂ ਮਿਟ ਗਿਆ ਹੈ, ਜਿਹਨੂੰ ਬਿਲਕੁਲ ਤੁਸੀਂ ਆਪਾਂ ਜਾਣਦੇ ਨਹੀਂ। ਅੱਜ ਲੋੜ ਹੈ ਬੰਦੇ ਬਹਾਦਰ ਦੇ ਨਾਂ ਤੇ ਕੋਈ ਨਾ ਕੋਈ ਇਤਿਹਾਸਕ ਸਥਾਨ ਬਣਾਇਆ ਜਾਵੇ, ਪਰ ਕਿਤੇ ਨਹੀਂ ਜੋ ਬਣਿਆ। ਵੇਖਿਓ ਕਿਤੇ ਬਣਾਇਆ ਕਿਸੇ ਨੇ? ਬਿਲਕੁਲ। ਉਹ ਜਿਹੜਾ ਗੁਰਦੁਆਰਾ ਬਣਿਆ ਹੈ ਨਾ, ਕਿਤੇ ਹਜ਼ੂਰ ਸਾਹਿਬ ਤੁਸੀਂ ਮੱਥਾ ਟੇਕਣ ਜਾਓਗੇ, ਉਹ ਜਿਹੜਾ ਗੁਰਦੁਆਰਾ ਬੰਦੇ ਬਹਾਦਰ ਦੇ ਨਾਂ ਤੇ ਬਣਿਆ, ਪਹਿਲਾਂ ਨਾਂ ਸੀ ਬੰਦਾ ਬਹਾਦਰ ਗੁਰਦੁਆਰਾ, ਅੱਜ ਉਹਦਾ ਨਾਂ ਸਿਰਫ ਰਹਿ ਗਿਆ ਹੈ ਬੰਦਾ ਗੁਰਦੁਆਰਾ। ਜਾ ਕੇ ਵੇਖਿਓ, ਅੱਜ ਵੀ ਉਹਦੇ ਤੋਂ ਜਿਹੜਾ ਹੈ ਉਹ ਨਾਂ ਮਿਟਾਇਆ ਜਾ ਰਿਹਾ ਹੈ। ਕਿਉਂ ਭਲਾ? ਕਿਉਂਕਿ ਜੇਕਰ ਤੁਹਾਡੇ ਬੱਚੇ ਪੜ੍ਹਨਗੇ, ਉਹ ਅਸਲੀ ਇਤਿਹਾਸ ਨੂੰ ਜਾਣਨਗੇ। ਉਹਨੂੰ ਇਤਿਹਾਸ ਨੂੰ ਮਿਟਾਇਆ ਜਾ ਰਿਹਾ ਹੈ, ਵੱਧ ਤੋਂ ਵੱਧ, ਵੱਧ ਤੋਂ ਵੱਧ ਥੱਲੇ ਲਾਇਆ ਜਾ ਰਿਹਾ ਹੈ ਕਿ ਇਹਨਾਂ ਨੂੰ ਇਤਿਹਾਸ ਬਾਰੇ ਜਾਣਕਾਰੀ ਨਾ ਹੋਵੇ। ਤੇ ਉੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਸਮਾਂ ਨਿਕਲਿਆ, ਉੱਥੇ ਹੀ ਆਪ ਜੋਤੀ ਜੋਤ ਸਮਾਉਂਦੇ ਨੇ ਤੇ ਉੱਥੋਂ ਹੀ ਬੰਦੇ ਬਹਾਦਰ ਨੂੰ ਪੰਜਾਬ ਨੂੰ ਘਲਾਉਂਦੇ ਨੇ। ਤੇ ਬੰਦੇ ਬਹਾਦਰ ਨੇ ਆਣ ਕੇ ਜੋ ਵਜੀਦ ਖਾਂ ਨੂੰ ਸਜ਼ਾਵਾਂ ਦਿੱਤੀਆਂ, ਜੋ ਵੀ ਜੋ ਜ਼ੁਲਮ ਹੋਇਆ, ਜੋ ਜ਼ੁਲਮ ਦੀ ਟੱਕਰ ਲਈ ਹੈ, ਇਹ ਬੰਦੇ ਬਹਾਦਰ ਨੇ ਲਈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅਗਾੜੀ ਇੱਕ ਅਰਦਾਸ ਕਰਿਆ ਕਰੋ, ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਜਾਣ ਲੱਗੇ ਦਾਸ ਅੱਗੇ ਵੀ ਬੇਨਤੀ ਕਰਦਾ ਏ ਕਿ 2 ਮਿੰਟ ਲਈ ਜ਼ਰੂਰ ਵਿਚਾਰ ਕਰਕੇ ਜਾਂਦੇ ਨੇ ਕਿ ਆਪਣੇ ਗੁਰੂਆਂ ਨੂੰ ਜਾਣਨਾ, ਗੁਰੂ ਇਤਿਹਾਸ ਨੂੰ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਮੰਨਦੇ ਹੋ ਸਾਰੇ ਗੁਰਮੁਖ ਪਿਆਰਿਓ? ਕਿਉਂ ਬਈ ਗੁਰਮੁਖ ਪਿਆਰਿਓ, ਮੰਨਦੇ ਹੋ ਨਾ?
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੁਸੀਂ ਮੰਨਦੇ ਹੋ ਤੇ ਸਾਨੂੰ ਪਤਾ ਹੋਣਾ ਚਾਹੀਦਾ ਹੈ, ਬਾਹਰ ਅੱਜ ਹਰ ਇੱਕ ਦੇ ਅਗਾੜੀ ਮੈਕ ਕੀਤਾ ਜਾ ਰਿਹਾ ਹੈ ਕਿ ਕੀ ਤੁਸੀਂ ਕਿਹਨੂੰ ਮੰਨਦੇ ਹੋ। ਤੁਸੀਂ ਸਾਰੇ ਇਹ ਗੱਲ ਕਹਿੰਦੇ ਹੋ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ। ਤੁਹਾਡੇ ਤੇ ਅਗਲਾ ਇੱਕ ਸਵਾਲ ਹੁੰਦਾ ਹੈ, ਭਲਾ ਕਿਹੜਾ ਹੁੰਦਾ ਹੈ? ਇਹ ਹੁੰਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੁਸੀਂ ਮੰਨਦੇ ਹੋ, ਤੁਸੀਂ ਆਹਨੇ ਮੰਨਦੇ ਹਾਂ, ਇਹ ਦੱਸੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨਿਆਂ ਗੁਰੂਆਂ ਦੀ ਬਾਣੀ ਹੈ? ਇਹ ਸਵਾਲ ਹੁੰਦਾ ਹੈ ਤੁਹਾਡੇ ਤੇ। ਜੇ ਧਿਆਨ ਨਾਲ ਸੁਣਿਓ, ਸਿਰਫ 2 ਮਿੰਟ ਦੀ ਵਿਚਾਰ ਹੈ, ਆਪਾਂ ਹੁਣ ਸਮਾਪਤੀ ਕਰ ਦੇਣੀ ਹੈ। ਉਹ ਇਹ ਕਿਹਾ ਜਾਂਦਾ ਹੈ ਕਿ ਕਿੰਨਿਆਂ ਗੁਰੂਆਂ ਦੀ ਬਾਣੀ ਹੈ, ਉਹ ਕਦੀ ਕੁਝ ਕੁ ਕਹਿ ਦਿੰਦੇ ਨੇ। ਆਪਣੇ ਗੁਰਮੁਖ ਪਿਆਰਿਓ, ਸਰੀਰ ਦੇ ਵਿੱਚ ਕਿੰਨੇ ਗੁਰੂ ਆਏ ਨੇ? 10 ਗੁਰੂ ਆਏ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨਿਆਂ ਗੁਰੂਆਂ ਦੀ ਬਾਣੀ ਹੈ? ਛੇਆਂ ਗੁਰੂਆਂ ਦੀ ਬਾਣੀ ਹੈ। ਕਿੰਨਿਆਂ ਗੁਰੂਆਂ ਦੀ? ਛੇਆਂ ਗੁਰੂਆਂ ਦੀ। ਕਿਹੜਿਆਂ ਕਿਹੜਿਆਂ ਦੀ? ਪਹਿਲੇ ਪੰਜ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ। ਤੇ ਕਿੰਨਿਆਂ ਭਗਤਾਂ ਦੀ ਬਾਣੀ ਹੈ? 15 ਭਗਤਾਂ ਦੀ ਬਾਣੀ। ਕਿੰਨਿਆਂ ਭਗਤ? ਧਿਆਨ ਨਾਲ ਗੁਰਮੁਖ ਪਿਆਰਿਓ, ਜਰਾ ਕੁ ਇੱਧਰ ਧਿਆਨ ਦਿਓ, ਤੁਹਾਡੇ ਉੱਤੇ ਸਵਾਲ ਹੋਣੇ ਆ। ਆਹ ਤੁਹਾਡੇ ਅਗਾੜੀ ਮੈਕ ਹੋਣੇ ਆ ਸਾਰਿਆਂ ਦੇ। ਕੋਈ ਨਾ ਕੋਈ ਲੈ ਜਿਓ ਅੱਜ, ਕੋਈ ਨਾ ਕੋਈ ਆਪ ਸੰਭਾਲ ਕੇ ਲੈ ਜਿਓ ਕਿ ਅੱਜ ਅਸੀਂ ਕਥਾ ਸੁਣੀ, ਵਿਚਾਰ ਸੁਣੀ, ਕੋਈ ਨਾ ਕੋਈ ਲੈ ਕੇ ਆਏ ਆ। ਕਿੰਨਿਆਂ ਗੁਰੂਆਂ ਦੀ ਬਾਣੀ ਦੱਸੀ ਹੈ? ਛੇਆਂ ਗੁਰੂਆਂ ਦੀ। ਕਿੰਨਿਆਂ ਭਗਤਾਂ ਦੀ? 15 ਭਗਤਾਂ ਦੀ। ਕਿੰਨਿਆਂ ਭਗਤਾਂ ਦੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ? 15 ਭਗਤਾਂ ਦੀ। ਕਿੰਨਿਆਂ ਭੱਟਾਂ ਦੀ? 11 ਭੱਟਾਂ ਦੀ। ਕਿੰਨਿਆਂ ਭੱਟਾਂ ਦੀ? ਫੇਰ ਪੁੱਛਦੇ ਹਾਂ, ਕਿੰਨਿਆਂ ਭੱਟਾਂ ਦੀ? ਕਿੰਨਿਆਂ ਭਗਤਾਂ ਦੀ? 15 ਭਗਤਾਂ ਦੀ। ਕਿੰਨਿਆਂ ਸਿੱਖਾਂ ਦੀ? ਚਾਰ ਸਿੱਖਾਂ ਦੀ। ਵੈਸੇ ਇਤਿਹਾਸ ਦੇ ਵਿੱਚ ਤਿੰਨ ਸਿੱਖਾਂ ਦੀ ਮਿਲ ਰਹੀ ਹੈ, ਹੁਣ ਨਵਾਂ ਇਤਿਹਾਸ ਜਿਹੜਾ ਹੈ ਉਹਦੇ ਅਨੁਸਾਰ ਚਾਰ ਸਿੱਖਾਂ ਦੀ ਪਾਈ ਗਈ। ਹੁਣ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿੰਨਿਆਂ ਗੁਰੂਆਂ ਦੀ ਬਾਣੀ? ਛੇਆਂ ਦੀ। ਕਿੰਨਿਆਂ ਭਗਤਾਂ ਦੀ? 15 ਭਗਤਾਂ ਦੀ। ਕਿੰਨਿਆਂ ਭੱਟਾਂ ਦੀ? 11 ਭੱਟਾਂ ਦੀ। ਕਿੰਨਿਆਂ ਸਿੱਖਾਂ ਦੀ? ਚਾਰ ਸਿੱਖਾਂ ਦੀ। ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਆਰੰਭ ਦੇ ਵਿੱਚ ਬਾਣੀ ਕਿਹੜੀ ਹੈ? ਕਿਉਂਕਿ ਆਪਾਂ ਰੋਜ਼ਾਨਾ ਪਾਠ, ਤੁਹਾਨੂੰ ਪਤਾ ਹੋਣਾ ਚਾਹੀਦਾ, ਜਿੰਨੇ ਮੇਰੇ ਵੀਰ ਮੇਰੀਆਂ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਇਤਿਹਾਸ ਬਾਰੇ, ਗੁਰੂ ਗ੍ਰੰਥ ਸਾਹਿਬ ਬਾਰੇ ਪਤਾ ਹੋਣਾ। ਪਹਿਲੀ ਬਾਣੀ ਕਿਹੜੀ ਆਉਂਦੀ ਆ? ਜਪਜੀ ਸਾਹਿਬ। ਕਿਹੜੀ ਬਾਣੀ ਆ ਆਰੰਭ ਦੇ ਵਿੱਚ? ਜਪਜੀ ਸਾਹਿਬ। ਜਪਜੀ ਸਾਹਿਬ ਬਾਣੀ ਕਿਹੜੇ ਗੁਰੂ ਦੀ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਿਸ ਗੁਰੂ ਨੇ ਕੀਤੀ ਸੀ? ਗੁਰੂ ਆਰੰਭ ਦੇ ਵਿੱਚ ਪਹਿਲਾਂ ਇੱਕ ਵਾਰ ਜਿਹੜੀ ਸੰਪਾਦਨਾ ਕੀਤੀ, ਗੁਰੂ ਅਰਜਨ ਸਾਹਿਬ ਜੀ ਨੇ ਕਰਵਾਈ ਹੈ। ਤੇ ਕਿਹਦੇ ਕੋਲੋਂ ਲਿਖਵਾਏ ਸੀ ਗੁਰੂ ਗ੍ਰੰਥ ਸਾਹਿਬ ਜੀ? ਭਾਈ ਗੁਰਦਾਸ ਜੀ ਦੇ ਕੋਲੋਂ। ਕਿਹਦੇ ਕੋਲੋਂ? ਜਰਾ ਧਿਆਨ ਨਾਲ ਸੁਣਿਓ, ਵਾਰ-ਵਾਰ ਤੁਹਾਨੂੰ ਕਹਿ ਰਿਹਾ ਹੈ, ਕੁਝ ਨਾ ਕੁਝ ਲੈ ਜਾਇਓ ਅੱਜ।
ਕਿਹਦੇ ਕੋਲੋਂ? ਭਾਈ ਗੁਰਦਾਸ ਜੀ ਦੇ ਕੋਲੋਂ। ਤੇ ਪਹਿਲੇ ਜਿਹੜਾ ਵਾ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕਿੱਥੇ ਹੋਇਆ ਸੀ? ਦਰਬਾਰ ਸਾਹਿਬ। ਕਿੱਥੇ ਹੋਇਆ ਸੀ? ਦਰਬਾਰ ਸਾਹਿਬ। ਪਹਿਲੇ ਹੈੱਡ ਗ੍ਰੰਥੀ ਕਿਹਨਾਂ ਨੂੰ ਬਣਾਇਆ ਗਿਆ ਸੀ? ਬਾਬਾ ਬੁੱਢਾ ਜੀ ਨੂੰ। ਤੇ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਕੋਲ ਰਖਵਾਈ ਗਈ ਹੈ? ਸਾਈਂ ਮੀਆਂ ਮੀਰ ਕੋਲ। ਸਾਹਮਣੇ ਅਕਾਲ ਤਖਤ ਆ ਤੋਂ ਕਿਹੜੇ ਗੁਰੂ ਨੇ ਬਣਾਇਆ ਸੀ? ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ। ਗੁਰਮੁਖ ਪਿਆਰਿਓ, ਇਤਿਹਾਸ ਦੀ ਲੋੜ ਹੈ, ਇਤਿਹਾਸ ਬਾਰੇ ਜਾਣਕਾਰੀ ਕਰਨੀ, ਇਤਿਹਾਸ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲਣਾ, ਇਹ ਆਪਣੇ ਫਰਜ਼ ਨੇ। ਇੱਕ ਦਾਸ ਨਾਲ ਬੇਨਤੀ ਕਰਕੇ ਜ਼ਰੂਰ ਜਾਂਦਾ ਹੈ ਕਿ ਆਪਣੇ ਬੱਚਿਆਂ ਨੂੰ ਕਦੇ ਇਹ ਦੇਖਿਓ, ਤੁਹਾਡੇ ਬੱਚੇ ਜਿਹੜਾ 6 ਸਾਲ ਦਾ ਬੱਚਾ ਹੋਵੇਗਾ ਨਾ, ਉਹ ਤੁਹਾਨੂੰ ਜ਼ਰੂਰ ਇੱਕ ਵਾਰੀ ਕਹੇਗਾ ਕਿ ਮੈਂ ਪੱਗ ਬੰਨ੍ਹਣੀ ਆ ਤੇ ਮੈਂ ਕੇਸ ਰੱਖਣੇ। ਕਿਤੇ ਇਸ ਚੀਜ਼ ਨੂੰ ਪਰਤਾ ਕੇ ਦੇਖਿਓ, ਉਹ ਜ਼ਰੂਰ, ਕਿਉਂਕਿ ਸਾਡੇ ਘਰ ਜਿਹੜਾ ਬੱਚਾ ਇੱਕ ਵਾਰ ਜੰਮ ਪੈਂਦਾ ਹੈ ਨਾ, ਉਹ ਤੁਹਾਨੂੰ ਜ਼ਰੂਰ ਇੱਕ ਵਾਰੀ ਕਹਿੰਦਾ ਹੈ ਕਿ ਮੈਂ ਕੇਸ ਰੱਖਣੇ ਆ ਤੇ ਮੈਂ ਦੁਪੱਟਾ ਬੰਨ੍ਹਣਾ ਹੈ। ਪਰ ਆਪਾਂ ਕੀ ਕਰਦੇ, ਜਦੋਂ 6 ਸਾਲ ਦਾ ਬੱਚਾ ਹੁੰਦਾ ਹੈ ਤੇ ਸਾਡੇ ਵੀਰ ਪਤਾ ਕਹਿੰਦੇ, ਹੁਣੇ ਤੂੰ ਦੁਪੱਟਾ ਬੰਨ੍ਹ ਕੇ ਕੀ ਕਰਨਾ ਹੈ, ਹੁਣੇ ਤੂੰ ਕੇਸਕੀ ਬੰਨ੍ਹ ਕੇ ਕੀ ਕਰਨੀ ਹੈ, ਹੁਣੇ ਤੂੰ ਪੱਗ ਬੰਨ੍ਹ ਕੇ ਕੀ ਕਰਨੀ, ਹੁਣੇ ਤੂੰ ਭਾਰ ਚੁੱਕ ਕੇ ਕੀ ਕਰਨਾ ਹੈ। ਤੇ ਮੇਰੀਆਂ ਭੈਣਾਂ ਜਿਹੜੀਆਂ ਨੇ ਇਹ ਵੀ ਕਹਿਣਾ ਕਰਦੀਆਂ ਨੇ, ਤੂੰ ਹੁਣੇ ਕੇਸ ਰੱਖ ਕੇ ਕੀ ਕਰੇਗਾ, ਕੇਸਾਂ ਦੀ ਕੀ ਲੋੜ ਹੈ? ਨਹੀਂ ਗੁਰਮੁਖ ਪਿਆਰਿਓ, ਕੇਸਾਂ ਦੀ ਲੋੜ ਹੈ। ਬੱਚਿਆਂ ਨੂੰ ਜੇ ਤੁਸੀਂ ਆਰੰਭ ਤੋਂ ਨੀਂਹ ਉਹਨਾਂ ਦੀ ਚੰਗੀ ਰੱਖ ਦਿਓਗੇ ਤੇ ਫਲ ਵੀ ਤੁਹਾਨੂੰ ਚੰਗਾ ਮਿਲੂਗਾ। ਜੇ ਤੁਸੀਂ ਨੀਂਹ ਮਾੜੀ ਰੱਖੋਗੇ ਤੇ ਫਿਰ ਫਲ ਤੇ ਗੁਰਮੁਖ ਪਿਆਰਿਓ ਉਹੋ ਜਿਹਾ ਹੀ ਮਿਲਣਾ ਜਿਹੋ ਜਿਹਾ ਤੁਹਾਨੂੰ ਮਿਲ ਰਿਹਾ। ਅੱਜ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਨਸ਼ਾ ਏ ਤੇ ਸਭ ਤੋਂ ਜ਼ਿਆਦਾ ਸਰਕਾਰਾਂ ਦੀ ਮਨ ਦੇ ਵਿੱਚ ਇਹ ਗੱਲ ਹੈ ਕਿ ਜੇਕਰ ਯੋਧੇ ਉੱਠਦੇ ਆ ਤੇ ਪੰਜਾਬ ਦੇ ਵਿੱਚੋਂ ਉੱਠਦੇ ਆ, ਜੇਕਰ ਲੜਨ ਵਾਲੇ ਉੱਠਦੇ ਆ ਤੇ ਪੰਜਾਬ ਦੇ ਵਿੱਚੋਂ ਉੱਠਦੇ ਆ। ਕਿਉਂਕਿ ਆਰੰਭ ਤੋਂ ਸਰਕਾਰਾਂ ਨੇ ਤੁਹਾਨੂੰ ਦੱਸਿਆ ਨਾ, ਅੱਜ ਵੀ ਤੁਸੀਂ ਇਤਿਹਾਸ ਸਰਵਣ ਕੀਤਾ ਹੈ, ਆਰੰਭ ਤੋਂ ਜਿੰਨੀਆਂ ਸਰਕਾਰਾਂ ਆਈਆਂ ਨੇ ਉਹ ਹਮੇਸ਼ਾ ਸਿੱਖਾਂ ਦੇ ਵੈਰ ਹੀ ਪਈਆਂ ਰਹੀਆਂ ਨੇ। ਅੱਜ ਵੀ ਜਿਹੜੀ ਸਰਕਾਰ ਆਉਂਦੀ ਹੈ ਉਹ ਸਿੱਖਾਂ ਦੇ ਵੈਰ ਪਈ ਰਹਿੰਦੀ ਹੈ। ਉਹਨਾਂ ਦੇ ਮਨ ਦੇ ਵਿੱਚ ਇੱਕੋ ਹੀ ਹੈ, ਭਾਵੇਂ ਪੰਜਾਬ ਦੇ ਵਿੱਚ ਕੋਈ ਹਿੰਦੂ ਰਹਿੰਦਾ ਹੈ, ਭਾਵੇਂ ਕੋਈ ਮੁਸਲਮਾਨ ਰਹਿੰਦਾ ਹੈ, ਭਾਵੇਂ ਕੋਈ ਸਿੱਖ ਰਹਿੰਦਾ ਹੈ, ਉਹ ਸਾਰੇ ਹੀ ਦਿੱਲੀ ਨੂੰ ਜਿਹੜੇ ਨੇ ਉਹ ਕੌੜੀ ਨਜ਼ਰ ਨਾਲ ਵੇਖਦੇ ਨੇ ਦਿੱਲੀ ਵਾਲੇ। ਉਹਨਾਂ ਸਾਰਿਆਂ ਨੂੰ, ਇਹਨਾਂ ਸਾਰਿਆਂ ਨੂੰ ਹੀ ਉਹ ਨਸ਼ਿਆਂ ਦੇ ਉੱਤੇ ਲਾ ਰਹੇ ਨੇ। ਗੁਰਮੁਖ ਪਿਆਰਿਓ, ਕਿਤੇ ਨਸ਼ੇ ਬੰਦ ਨਹੀਂ ਹੋ ਸਕਦੇ। ਜਾਓ ਤੁਹਾਡੇ ਵਿੱਚੋਂ ਇੱਕ ਜਣੇ ਨੂੰ ਕਹਿ ਦਿੰਨੇ ਆ, ਅੱਜ ਨਾ ਦਾਸ ਤੁਹਾਡੇ ਨਗਰ ਦੇ ਵਿੱਚ ਆਇਆ, ਆ 4 ਵਜੇ ਨਾਲ ਤੁਹਾਡੇ ਇੱਥੇ ਬੱਸ ਸਟੈਂਡ ਤੇ ਵੇਖਿਆ ਕੀ ਚੀਜ਼, ਇੱਕ ਬਜ਼ੁਰਗ ਜਿਹਾ ਹੈ, ਸ਼ਾਇਦ ਤੁਸੀਂ ਉਹਨੂੰ ਜਾਣਦੇ ਹੀ ਹੋਵੋਗੇ, ਮੇਰੇ ਵੀਰ ਇੱਥੇ ਬੈਠੇ ਹੋਣਗੇ, ਉਹ ਲੰਗੜਾ ਜਿਹਾ ਹੈ, ਉਹਨੂੰ ਸਮੈਕ ਵੇਚਦਿਆਂ ਸ਼ਰੇਆਮ ਬੱਸ ਸਟੈਂਡ ਤੇ ਮੈਂ ਵੇਖਿਆ ਅੱਜ। ਅੱਜ ਦੀ ਗੱਲ ਹੈ, ਅੱਜ ਉਹ ਪੁੜੀਆਂ ਉਹਨੇ ਪਤਾ ਨਹੀਂ ਕਿਹੜੀਆਂ ਬੱਧੀਆਂ, ਉਹਨੇ ਵਿੱਚ ਗੋਲੀਆਂ ਪਾਈਆਂ, ਕੀ ਪਾਇਆ ਕੀ ਨਹੀਂ ਪਾਇਆ। ਦਾਸ ਵੇਖ ਕੇ ਬੜਾ ਹੈਰਾਨ ਹੋਇਆ। ਅੱਜ ਦੀ ਗੱਲ ਹੈ ਤੁਹਾਡੇ ਇੱਥੇ ਬੱਸ ਸਟੈਂਡ ਤੇ।
ਅੱਜ ਸ਼ਰੇਆਮ ਸ਼ਰੇਆਮ ਸਮੈਕ ਵਿਕ ਰਹੀ ਹੈ, ਸ਼ਰੇਆਮ ਵਿਕਾਉਣ ਕੌਣ ਰਿਹਾ ਹੈ? ਕਿਉਂ ਬਈ? ਸਰਕਾਰਾਂ ਵਿਕਾ ਰਹੀਆਂ। ਅੱਜ ਉਹਨਾਂ ਦੀ ਮਰਜ਼ੀ ਹੋਏ, ਤੁਹਾਡੇ ਕੋਲ ਮਾਸਾ ਇੱਕ ਕਿਤੇ ਤੁਰੇ ਜਾਂਦੇ ਕੋਈ ਫੀਮ ਫੜੀ ਜਾਵੇ ਨਾ, ਤੁਸੀਂ ਰੱਖੀ ਭਾਵੇਂ ਸਿਰ ਦਰਦ ਵਾਸਤੇ ਹੀ ਹੋਵੇ, ਤੇ ਉਹਦੀ 6 ਮਹੀਨੇ ਦੀ ਕੈਦ ਆ ਤੁਹਾਨੂੰ, ਉਸੇ ਵੇਲੇ ਫੜ ਕੇ ਅੰਦਰ। ਤੇ ਜਿਹੜੇ ਨੌਜਵਾਨਾਂ ਨੂੰ ਸਮੈਕ ਸ਼ਰੇਆਮ ਚੱਲ ਰਹੀ ਹੈ, ਉਹਦੀ ਕੋਈ ਫੜ ਨਹੀਂ। ਕਿਉਂ ਭਲਾ? ਕਿਉਂਕਿ ਤੁਹਾਡੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਮਾਰਿਆ ਜਾ ਰਿਹਾ। ਮੇਰੀਓ ਭੈਣੋ, ਖਾਸ ਕਰਕੇ ਤੁਹਾਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਇਤਿਹਾਸ ਦੀ ਜਾਣਕਾਰੀ ਰੱਖ ਕੇ ਥੋੜ੍ਹਾ ਜਿਹਾ ਨਾ ਬਿਊਟੀ ਪਾਰਲਰ ਨੂੰ ਛੱਡ ਦਿਓ, ਉਹ ਤੋਂ ਜਰਾ ਕੁ ਦੂਰ ਹੋਵੋ, ਜਰਾ ਕੁ ਇਤਿਹਾਸ ਦੇ ਨਾਲ ਜੁੜੋ, ਅੱਜ ਦੇ ਇਤਿਹਾਸ ਦੇ ਨਾਲ ਆਪਣੇ ਆਪ ਨੂੰ, ਜੀਵਨ ਨੂੰ ਬਤੀਤ ਕਰੋ। ਕਿਉਂਕਿ ਜਿੰਨਾ ਚਿਰ ਆਪਣੇ ਗੁਰੂ ਦੇ ਨਾਲ ਨਹੀਂ ਤੁਸੀਂ ਜੁੜਦੀਆਂ, ਆਪਣੇ ਗੁਰੂ ਨੂੰ ਗੁਰੂ ਨਹੀਂ ਸਮਝਦੀਆਂ, ਜਿਹੋ ਜਿਹਾ ਸਰੀਰ ਹੈ ਉਹ ਉਹੋ ਜਿਹਾ ਹੀ ਰਹਿਣਾ ਹੈ। ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜੋ ਮਰਜ਼ੀ ਮੂੰਹ ਤੇ ਥੱਪ ਲਓ, ਇਹ ਜਿਹੋ ਜਿਹਾ ਮੂੰਹ ਗੁਰੂ ਮਹਾਰਾਜ ਨੇ ਸਾਨੂੰ ਦਿੱਤਾ ਹੈ, ਉਹ ਰਹਿਣਾ ਉਹੋ ਜਿਹਾ ਹੀ। ਭਾਵੇਂ ਜੋ ਮਰਜ਼ੀ ਕੋਈ ਕਰ ਲੇ। ਜੇਕਰ ਇਹੋ ਜਿਹੀ ਚੀਜ਼ ਬਣਾਉਣੀ ਹੋਵੇ, ਇਹੋ ਜਿਹਾ ਤੁਹਾਡਾ ਮੂੰਹ ਥੱਪ ਦੇ ਕਿ ਜਿਹੜਾ ਕਿ ਸਾਰੀ ਉਮਰ ਹੀ ਰਵੇ ਫਿਰ। ਕਿਉਂਕਿ ਜੇਕਰ ਇੱਕ ਵਾਰ ਚੀਜ਼ ਜਿਹੜੀ ਆਪਾਂ ਗੁਰੂ ਤੋਂ ਜਦੋਂ ਦੂਰ ਹੋ ਜਾਂਦੇ ਹਾਂ ਨਾ, ਮੁੜ ਕੇ ਗੁਰਮੁਖ ਪਿਆਰਿਓ ਸਾਰੀ ਉਮਰ ਹੀ ਦੂਰ ਰਹਿੰਦੇ ਹਾਂ। ਅੱਜ ਲੋੜ ਹੈ ਸਾਨੂੰ ਜੇ ਵੱਧ ਤੋਂ ਵੱਧ ਗੁਰਸਿੱਖੀ ਦੇ ਨਾਲ ਆਪਣੇ ਆਪਣੇ ਪਹਿਰਾਵੇ ਨੂੰ। ਇੱਕ ਦਾਸ ਬੇਨਤੀ ਕਰਕੇ ਜਾਂਦਾ ਹੈ ਕਿ ਪਹਿਰਾਵਾ ਜਿਹੜਾ ਹੈ ਉਹ, ਮੇਰੀਓ ਭੈਣੋ, ਕਿਤੇ ਮੇਰੇ ਵੀਰੋ ਤੁਸੀਂ ਗੁੱਸਾ ਨਾ ਕਰ ਲਿਓ, ਅੱਜ ਤੁਸੀਂ ਆਪਣੇ ਬੱਚਿਆਂ ਨੂੰ ਜਿਹੜਾ ਪਹਿਰਾਵਾ ਪਾ ਕੇ ਗੁਰਦੁਆਰੇ ਲੈ ਕੇ ਆਉਂਦੇ ਜੋ, ਬੜੀ ਮਾੜੀ ਗੱਲ ਹੈ। ਤੁਸੀਂ ਹੀ ਰਾਹ ਦੇਣਾ ਏ, ਕਿਉਂਕਿ ਬੱਚਿਆਂ ਨੂੰ ਕੋਈ ਪਤਾ ਨਹੀਂ, ਕਿਉਂਕਿ ਬੱਚੇ ਜਦੋਂ ਪਹਿਲੀ ਤੋਂ ਲੈ ਕੇ ਤੇ ਪੰਜਵੀਂ ਤੋਂ ਲੈ ਕੇ ਤੇ 10ਵੀਂ ਕਲਾਸ ਤੱਕ ਪੜ੍ਹਦੇ ਆ, ਕਿਉਂਕਿ ਉਹ ਸਕੂਲ ਦੇ ਵਿੱਚ ਪੈਂਟ ਕਮੀਜ਼ ਪਾਉਂਦੇ ਨੇ, ਕਿਉਂਕਿ ਉਹਨਾਂ ਨੂੰ ਕੋਈ ਪਤਾ ਨਹੀਂ। ਉਹਨਾਂ ਨੂੰ ਤੁਸੀਂ ਰਾਹ ਦੱਸਣਾ ਏ ਕਿ ਅੱਜ ਆਪਾਂ ਗੁਰਦੁਆਰੇ ਜਾਣਾ ਹੈ ਤੇ ਸਾਦੇ ਕੱਪੜੇ ਪਾ ਕੇ ਜਾਣਾ ਹੈ, ਆਪਾਂ ਗੁਰਦੁਆਰੇ ਜਾਣਾ ਹੈ ਤੇ ਲੰਗਰ ਬਣਾਉਣਾ ਹੈ ਤੇ ਸਾਦੇ ਕੱਪੜੇ ਪਾ ਕੇ ਜਾਣ ਦਾ ਆਪਣਾ ਫਰਜ਼ ਬਣਦਾ ਹੈ। ਆਪ ਸਮਝਾਉਣਾ ਕਿਹਨੇ ਹੈ ਭਲਾ? ਕਿਉਂ ਬਈ? ਆਪਾਂ ਹੀ ਸਮਝਾਉਣਾ ਹੈ ਨਾ, ਕਿ ਹੋਰ ਕਿਸੇ ਨੇ ਸਮਝਾਉਣਾ ਹੈ? ਬਾਹਰੋਂ ਆਣ ਕੇ ਤੇ ਕਿਸੇ ਨੇ ਵੀ ਕਹਿਣਾ। ਤੇ ਜੇਕਰ ਤੁਸੀਂ ਆਪ ਵੀ ਸਮਝਾਉਂਦੇ ਨਹੀਂ, ਆਪਣੇ ਬੱਚੇ ਨੂੰ ਸਿੱਧੇ ਰਸਤੇ ਪਾਉਂਦੇ ਨਹੀਂ, ਬੱਚੇ ਨੂੰ ਕਹਿੰਦੇ ਨਹੀਂ ਆ ਕਿ ਤੂੰ ਗੁਰਦੁਆਰੇ, ਹੋਰ ਜਿੱਥੇ ਮਰਜ਼ੀ ਜਾਓ, ਤੁਹਾਨੂੰ ਕੱਪੜੇ ਦਾ ਕੋਈ ਨਹੀਂ, ਇਹ ਨਹੀਂ ਗੱਲ ਆਂਦੇ। ਜਿਹੜੀ ਇੱਕ ਵਰਦੀ ਹੁੰਦੀ ਹੈ ਨਾ, ਕਿਤੇ ਫੌਜ ਦੇ ਵਿੱਚ ਭਲਾ ਆਮ ਕੱਪੜਾ ਪਾ ਕੇ ਭਲਾ ਕੋਈ ਦੇ ਦੂਗਾ ਡਿਊਟੀ? ਕਿਉਂ ਵੀ ਗੁਰਮੁਖ ਪਿਆਰਿਓ, ਕੋਈ ਦੇ ਦੂਗਾ? ਬੰਦੂਕ ਫੜ ਲੂਗਾ ਭਲਾ, ਡਿਊਟੀ ਜਾ ਕੇ ਦੇ ਦੂਗਾ ਪਹਿਰੇ ਤੇ? ਆ ਫੌਜੀ ਮੇਰੇ ਵੀਰ ਇੱਥੇ ਬੈਠੇ ਹੋਣਗੇ, ਕੋਈ ਭਲਾ ਸਿਵਲ ਕੱਪੜੇ ਦੇ ਵਿੱਚ ਕਦੀ ਤੁਸੀਂ ਡਿਊਟੀ ਦਿੱਤੀ ਹੈ? ਦੇ ਕੇ ਵੇਖਿਓ, ਉਹਨਾਂ ਨੇ ਉਸ ਵੇਲੇ ਕੱਢ ਕੇ ਤੁਹਾਡੇ ਉਸ ਵੇਲੇ ਪਿੱਠੂ ਲਾ ਦੇਣਾ।
ਆ ਕਿਤੇ ਤੁਸੀਂ ਬਹੁਤੀ ਗੱਲ ਨਹੀਂ, ਸਕੂਲ ਦੇ ਵਿੱਚ ਹੀ ਚੱਲ ਜਾਓ। ਸਕੂਲ ਦੇ ਵਿੱਚ ਜਿਹਦਾ ਦਾਖਲਾ ਹੈ ਨਾ, ਤੇ ਜਿਹੜੀ ਵਰਦੀ ਲੱਗੀ ਹੈ, ਉਹ ਵਰਦੀ ਤੋਂ ਬਗੈਰ ਵੇਖਿਓ ਕਿ ਸੂਟ ਪਾ ਕੇ, ਵਰਦੀ ਤੋਂ ਬਗੈਰ ਜਿਹੜੀ ਵਰਦੀ ਲੱਗੀ ਹੋਈ ਹੈ ਸਰਕਾਰੀ ਸਕੂਲ ਦੇ ਵਿੱਚ, ਉੱਥੇ ਚਿੱਟਾ ਸੂਟ ਪਾ ਕੇ ਚੱਲ ਜਿਓ ਭਲਾ, ਆਪਣੇ ਬੱਚੇ ਨੂੰ ਘੱਲਾ ਦਿਓ, ਉਸੇ ਵੇਲੇ ਵਾਪਸ ਆਊਗਾ। ਤੇ ਤੁਹਾਡਾ ਤੇ ਗੁਰਦੁਆਰਾ ਹੈ, ਤੇ ਤੁਹਾਨੂੰ ਲਿਖ ਕੇ ਕਿਉਂ ਬਾਹਰ ਲਾਉਣਾ ਪੈ ਰਿਹਾ ਕਿ ਟੋਪੀ, ਜਰਾਬਾਂ, ਨਿੱਕਰ ਪਾ ਕੇ ਗੁਰਦੁਆਰੇ ਨਾ ਆਇਓ? ਤੁਸੀਂ ਆਪ ਨਹੀਂ ਸਮਝ ਸਕਦੇ ਆਪਾਂ? ਲੋੜ ਨਹੀਂ ਆਪਾਂ ਨੂੰ? ਗੁਰਮੁਖ ਪਿਆਰਿਓ, ਅੱਜ ਲੋੜ ਹੈ। ਅੱਜ ਇਤਿਹਾਸ ਤੁਸੀਂ ਸਰਵਣ ਕੀਤਾ, ਇਤਿਹਾਸ ਬਾਰੇ ਤੁਸੀਂ ਜਾਣਕਾਰੀ ਪ੍ਰਾਪਤ ਕੀਤੀ ਹੈ ਕਿ ਜਿੰਨਾ ਚਿਰ ਅਸੀਂ ਇਤਿਹਾਸ ਨੂੰ ਜਾਣਦੇ ਨਹੀਂ, ਇਤਿਹਾਸ ਦੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਨਹੀਂ ਕਰਦੇ, ਓਨਾ ਚਿਰ ਆਪਾਂ ਜ਼ਿੰਦਗੀ ਦੇ ਵਿੱਚ ਕੁਝ ਵੀ ਪ੍ਰਾਪਤ ਨਹੀਂ ਕਰ ਸਕਦੇ। ਸੋ ਗੁਰਮੁਖ ਪਿਆਰਿਓ, ਵਿਚਾਰਾਂ ਕਰਦਿਆਂ ਬਹੁਤ ਸਾਰੀਆਂ ਗਲਤੀਆਂ ਹੋ ਗਈਆਂ, ਕਿਉਂਕਿ ਦਾਸ ਜਦੋਂ ਵਿਚਾਰ ਕਰਦਾ ਹੈ ਨਾ, ਇੱਕ ਬਹੁਤਾ ਕਥਾਵਾਚਕ ਵੱਡਾ ਨਹੀਂ ਹੈਗਾ ਕਿ ਕਥਾ ਵਿਚਾਰ ਜਿਹੜੀ, ਇਹ ਤਾਂ ਇੱਕ ਸਿੱਧੀਆਂ ਜਿਹੀਆਂ ਗੱਲਾਂ, ਕਿਉਂਕਿ ਗੁਰੂ ਦਾ ਇਤਿਹਾਸ ਸਾਨੂੰ ਅੱਜ ਲੋੜ ਹੈ। ਤੇ ਇਸ ਕਰਕੇ ਜੇਕਰ ਕੋਈ ਗਲਤੀ ਹੋਵੇ ਤਾਂ ਦਾਸ ਦੀ ਝੋਲੀ ਹੈ, ਝੋਲੀ ਦੇ ਵਿੱਚ ਪਾ ਦਿਓ। ਤੇ ਜੇਕਰ ਕੋਈ ਚੰਗੀ ਗੱਲ ਆ ਤਾਂ ਉਹਨੂੰ ਵਸਾ ਕੇ ਜ਼ਰੂਰ ਖੜਿਓ, ਉਹਦੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰਿਓ। ਇੱਕ ਜ਼ਰੂਰ ਫਿਰ ਵਾਰ-ਵਾਰ ਕਹਿ ਕੇ ਚੱਲਿਆ, ਆਪਣੇ ਬੱਚਿਆਂ ਨੂੰ, ਜਿੰਨੇ ਮੇਰੇ ਵੀਰ ਤੇ ਮੇਰੀਆਂ ਭੈਣਾਂ ਬੈਠੀਆਂ ਨੇ, ਆਪਣੇ ਬੱਚਿਆਂ ਨੂੰ ਚਾਰ ਸਾਹਿਬਜ਼ਾਦੇ ਦੇ ਨਾਮ, 10 ਗੁਰੂਆਂ ਦੇ ਨਾਂ ਤੇ ਪੰਜਾਂ ਪਿਆਰੇ ਦੇ ਨਾਂ ਜ਼ਰੂਰ ਯਾਦ ਕਰਾ ਦਿਓ। ਇੰਨੀ ਬੇਨਤੀ ਪ੍ਰਵਾਨ ਜ਼ਰੂਰ ਕਰਿਓ। ਸਾਰੇ ਇੱਕ ਵਾਅਦਾ ਕਰਕੇ ਜੈਕਾਰਾ ਉਹ ਛੱਡਿਓ ਜਿਨ੍ਹਾਂ ਨੇ ਬੱਚਿਆਂ ਨੂੰ ਆਪਣਿਆਂ ਨੂੰ ਇਹ ਜਿਹੜੇ ਪੰਜਾਂ ਪਿਆਰਿਆਂ ਦੇ ਨਾਂ, ਚਾਰ ਸਾਹਿਬ ਦੇ ਨਾਂ, 10 ਗੁਰੂਆਂ ਦੇ, ਤੁਹਾਨੂੰ ਚੇਤਾ ਰਵੇ ਕਿ ਅਸੀਂ ਗੁਰਦੁਆਰੇ ਜੈਕਾਰਾ ਛੱਡਿਆ ਹੈ ਤੇ ਆਪਣੇ ਬੱਚਿਆਂ ਨੂੰ ਅਸੀਂ ਇਹ ਜ਼ਰੂਰ ਸਿਖਾਉਣਾ ਹੈ। ਉਹ ਜੈਕਾਰਾ ਛੱਡਿਓ ਜਿਨ੍ਹਾਂ ਨੇ ਬੱਚਿਆਂ ਨੂੰ ਪੜ੍ਹਾਉਣਾ ਹੈ। ਬੋਲੇ ਸੋ ਨਿਹਾਲ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪ ਸਾਰਿਆਂ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖੇ। 2 ਮਿੰਟ ਲਈ ਵਾਹਿਗੁਰੂ ਦਾ ਜਾਪ ਕੀਤਾ ਜਾਵੇਗਾ, ਬਾਅਦ ਦੇ ਵਿੱਚ ਸਮਾਪਤੀ ਕੀਤੀ ਜਾਵੇ। ਸਾਰੇ ਜਾਣੇ ਬੜੇ ਧਿਆਨ ਧਰ ਕੇ ਬੋਲੋ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ, ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ। ਏ ਮਨ ਮੇਰਿਆ ਤੂੰ ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸ। ਅੰਗੀਕਾਰੋ ਕਰੇ ਤੇਰਾ ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਸਾਚੇ। ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸ। ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਗਨ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ ਸਾਚਾ।
ਸਾਚ ਨਾਮ ਆਧਾਰ ਮੇਰਾ ਜਿਨ ਘਰ ਸਾਂਤ ਸੁਖ ਮਨ ਆਈ ਵਸਿਆ ਜਿਨ। ਸਦਾ ਕੁਰਬਾਨ ਕੀਤਾ ਗੁਰ ਵਿਟੋਂ ਜਿਸ ਦੀਆਂ ਇਹ ਵਡੇ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ ਨਾਮ। ਜੇ ਪੰਚ ਸ਼ਬਦ ਤਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਕਲਾ ਜਿਤ ਕਰਤ। ਪੰਚ ਦੂਤ ਤਦ ਕਾਲ ਕੰਟਕ ਤੁਰ ਕਰਮ ਪਾਇਆ ਤੁਧ ਜਨ ਕੋ ਸੇਨ। ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ। ਆਨੰਦ ਸੁਣੋ ਵਡ ਭਾਗੀਓ ਸਗਲ ਮਨੋਰਥ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ। ਸੰਤ ਸਾਜਨ ਪੈ ਸਰਸੇ ਪੂਰੈ ਗੁਰ ਤੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਪਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਪਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ। ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਮੀ ਆਪੋ। ਜਿਨੀ ਨਾਮ ਧਿਆਇਆ ਗਏ ਮਸ਼ਕਤ ਤੇ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸ਼ਕਤ ਤੇ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ।